ਦੇਖੋ ਫਿਰੋਜ਼ਪੁਰ ਦੇ ਹਾਲਾਤ, ਆਏ ਦਿਨ ਚੋਰੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਲੇਕਿਨ ਪੁਲਿਸ ਪ੍ਰਸ਼ਾਸਨ ਲੱਗਦਾ ਵੀ ਕੁੰਭਕਰਨੀ ਨੀਂਦ ਸੁੱਤਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਦਾਅਵੇ ਬਹੁਤ ਕੀਤੇ ਜਾਂਦੇ ਨੇ ਵੀ ਅਸੀਂ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਚੋਰ ਆ, ਲੁਟੇਰੇ ਆ, ਇਹਨਾਂ ਦੇ ਉੱਤੇ ਜਿਹੜੀਆਂ ਨਕੇਲਾਂ ਕੱਸਦੇ ਪਏ ਆ ਤੇ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕਰਦੇ ਆ। ਲੇਕਿਨ ਫਿਲਹਾਲ ਹਾਲਾਤ ਜਿਹੜੇ ਆ ਉਹ ਬਦਲਦੇ ਹੋਏ ਦਿਖਾਈ ਨਹੀਂ ਦਿੰਦੇ ਪਏ। ਲਗਾਤਾਰ ਜਿਹੜੀਆਂ ਚੋਰੀਆਂ ਤੇ ਲੁੱਟਾਂ ਦੀਆਂ ਜਾਂ ਵਾਰਦਾਤਾਂ ਹੁੰਦੀਆਂ ਹੋਈਆਂ ਸੀਸੀਟੀਵੀ ਵਿੱਚ ਕੈਦ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਤਾਂ ਜਿਹੜੇ ਚੋਰ ਹੈਗੇ ਆ ਉਹ ਰੱਬ ਦੇ ਘਰ ਨੂੰ ਵੀ ਜਿਹੜਾ ਛੱਡਦੇ ਹੋਏ ਨਹੀਂ ਦਿਖਾ ਰਿਹਾ। ਤੁਹਾਨੂੰ ਅਸੀਂ ਤਸਵੀਰ ਦਿਖਾਉਂਦੇ ਹਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਇੱਕ ਮੰਦਰ ਨੂੰ ਚੋਰ ਨੇ ਜਿਹੜਾ ਨਿਸ਼ਾਨਾ ਬਣਾਇਆ ਤੇ ਉੱਥੋਂ ਜਿਹੜਾ ਵੀ ਕਹਿ ਸਕਦੇ ਹਾਂ ਵੀ ਅਮ, ਕੀਮਤੀ ਜਿਹੜਾ ਸਮਾਨ ਹੈਗਾ ਉੱਥੋਂ ਜਿਹੜਾ ਚੋਰੀ ਕਰਕੇ ਉੱਥੋਂ ਲੈ ਗਿਆ। ਵੀ ਕਹਿ ਸਕਦੇ ਵੀ ਰੱਬ ਦੇ ਘਰ ਨੂੰ ਵੀ ਜਿਹੜਾ ਉਹ ਛੱਡਣ ਨੂੰ ਜਿਹੜੇ ਚੋਰ ਆ ਉਹ ਤਿਆਰ ਨਜ਼ਰੀ ਨਹੀਂ ਪੈਂਦੇ, ਵੀ ਜਿੱਥੇ ਹੀ ਦਾਅ ਲੱਗਦਾ ਉੱਥੇ ਜਿਹੜੇ ਆ ਉਹ ਚੋਰੀ ਕਰਨ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੰਦੇ ਆ। ਸਾਡੇ ਨਾਲ ਮੰਦਰ ਦੇ ਪੰਡਿਤ ਨਾਲ ਕੋਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਡਿਤ ਨਮਸਕਾਰ, क्या हुआ पंडित?
ना जी की बात है जी, करीबन कोई ग्यारह सवा ग्यारह बजे के बीच की। मैं जो है साइड में गया हूँ क्या कहते हैं अंदर, और कुदरती उसी समय में बस एक चोर आया क्या कहते हैं, और वो चांदी का भोग लगाने के लिए प्याला रखा हुआ था हमने मंदिर में भगवान जी को, ठाकुर जी को, वो प्याला वो उठा के जो है ले गया क्या कहते हैं। और जब बाद में पता लगा तो सीसीटीवी से कि भाई एक जो है नशेड़ी पर्सन आया मंदिर में और वो जो है वो चांदी का प्याला उठाकर लेके गया। तो भगवान के मंदिर को भी नहीं छोड़ा जा रहा जी, जिससे एक महीना पहले भी किसी मंदिर में से जब पीतल की जोतें तक उठा के ले गए, तो चलो चांदी का था, कीमती था, तो पीतल की भी चीज़ें नहीं छोड़ रहे हैं। तो प्रशासन से यही दरख्वास्त है कि जी जितनी जल्द से जल्द हो इन पे जो है पकड़ बनाई जाए, क्योंकि आए दिन कोई ना कोई मंदिर तक को नहीं छोड़ा जा रहा है, तो कल को हमारे जैसे इंसानों की भी क्या जो है कि कहते हैं इसमें सेफ्टी है। क्योंकि अब तो चलो मैं था नहीं, मान लो पर्सन मैं मंदिर में होता, कोई हथियार होता, कुछ भी करता, तो अगला चीज़ लेके जाता, मार के जाता, तो उसमें नुकसान कर सकता था।
नुकसान कर सकता है।
तो कृपया प्रशासन से यही विनती है कि जो है जी कि कहते हैं जल्द से जल्द जो है चोर को पकड़ा जाए और जो है सामान भी हमारा जो है वापस दिलाया जाए और बाकी लोगों की भी मदद हो सके जिसमें, क्योंकि क्योंकि जब प्रशासन कार्रवाई करेगा तो इंसान भी सेफ रहेगा, जब प्रशासन कार्रवाई नहीं करेगा तो मंदिर क्या क्या कहते हैं मंदिरों में बैठने वाली संगत का भी क्या क्या कहते हैं देखो इसमें सेफ्टी है।
इस मंदिर का नाम क्या है और किस इलाके में पड़ता है?
ये मंदिर का नाम है जी श्री तिरुपति वेंकटेश्वर बालाजी मंदिर, बाजार नंबर दो, फिरोजपुर छावनी। और मंदिर काफ़ी अच्छे से चल रहा है, संगत भी आती है, लेकिन जिस हिसाब से कल जो उसने वारदात की उसमें कोई कुदरती मंदिर में था नहीं, उसने मौके का जो है फ़ायदा उठाया और जो है वो उसने क्या कहते हैं उठाया। हमारे पास सीसीटीवी वीडियोज़ है, तो मैं आपको दिखाता हूँ कि कहते हैं कैसे उसने जो है प्याला उठाया और वो लग जो है अपनी जैकेट में छिपा के लेके गया है। कहते।
ਭਾਜੀ, ਕੀ ਹਾਲਾਤ ਜਿਹੜੇ ਬਣਦੇ ਪਏ ਨੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਚੋਰੀਆਂ, ਲੁੱਟਾਂ ਖੋਹਾਂ ਤੇ ਜਿਹੜੀ ਆ ਝਪਟ ਮਾਰੀ ਵੀ ਜਿਹੜੀ ਆ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਇਹ ਸਾਡੇ ਫਿਰੋਜ਼ਪੁਰ ਦੇ ਹੀ ਹਾਲਾਤ ਬਹੁਤ ਖਰਾਬ ਹੈ। ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਤੇ ਰੋਜ਼ ਖਬਰਾਂ ਆ ਰਹੀਆਂ ਔਰ ਦਿਨ ਦਿਹਾੜੇ ਲੋਕੀ ਚੋਰੀਆਂ ਚਕਾਰੀਆਂ ਐਵੇਂ ਕਰ ਰਹੇ ਹੈ। ਮੇਰੀ ਸਾਹਮਣੇ ਹੀ ਦੁਕਾਨ ਹੈ ਦਵਾਈਆਂ ਦੀ, ਔਰ ਗਿਆਰਾਂ ਵਜੇ ਅਸੀਂ ਵੀ ਦੇਖਿਆ ਮੰਦਰ 'ਚ ਵੜਿਆ। ਹੁਣ ਕਿਸੇ ਦਾ ਕੀ ਪਤਾ ਲੱਗ ਸਕਦਾ ਵੀ ਬੰਦਾ ਕੀ ਕਰਨ ਗਿਆ।
ਠੀਕ ਹੈ।
ਮੱਥਾ ਟੇਕ ਕੇ ਦੇਖ ਰਿਹਾ ਔਰ ਚੱਕਿਆ ਔਰ ਲੈ ਕੇ ਭੱਜ ਗਿਆ। ਔਰ ਇੱਥੋਂ ਇੱਥੋਂ ਘੱਟੋ ਘੱਟ ਤਿੰਨ ਚਾਰ ਮੋਟਰਸਾਈਕਲ ਚੋਰੀ ਹੋ ਗਏ ਆ।
ਵੀ ਕਹਿ ਸਕਦੇ ਆ ਵੀ ਰੱਬ ਦੇ ਘਰ ਨੂੰ ਵੀ ਛੱਡ ਰਹੇ,
ਸਾਡਾ ਵੀ ਇੱਥੇ ਮੋਟਰਸਾਈਕਲ ਖੜਿਆ ਸੀਗਾ, ਬੰਦੇ ਬੈਠੇ ਆ ਮੋਟਰਸਾਈਕਲ ਤੇ, ਅੰਦਰ ਵੜੇ ਆ, ਮੱਥਾ ਕ- ਕਿਵੇਂ ਬੈਠੇ ਆ ਬਾਈ? ਕਹਿੰਦਾ ਜੀ ਮੈਂ ਮੱਥਾ ਟੇਕਣ ਚੱਲਿਆ, ਔਰ ਆਏ ਤਾਂ ਮੋਟਰਸਾਈਕਲ ਗਾਇਬ ਹੋ ਗਿਆ। ਇਹ ਫਿਰੋਜ਼ਪੁਰ ਦੇ ਹਾਲਾਤ ਬਹੁਤ ਖਰਾਬ ਹੈ ਪ੍ਰਸ਼ਾਸਨ ਦੀ।
ਪਰ ਹੁਣ ਰੱਬ ਦੇ ਘਰ ਨੂੰ ਵੀ ਨਹੀਂ ਛੱਡਦੇ ਪਏ।
ਇਹ ਰੱਬ ਕੀ ਕਰੂਗਾ? ਰੱਬ ਤਾਂ ਘਰੋਂ ਜੀ ਆਪ ਹੀ ਲੁੱਟ ਖੋਹ ਹੋਈ ਜਾਂਦੀ ਹੈ। ਇਹਦਾ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਸਾਡੇ ਨੇਤਾਵਾਂ ਦਾ ਕੰਮ ਹੈ ਜਿਹੜਾ ਫਿਰੋਜ਼ਪੁਰ ਵੱਲ ਧਿਆਨ ਨਹੀਂ ਦੇ ਰਹੇ।
ਵੀ ਕਹਿ ਸਕਦੇ ਆ ਵੀ ਫਿਰੋਜ਼ਪੁਰ ਵੱਲ ਜਿਹੜੇ ਆ ਧਿਆਨ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਜਾ ਰਿਹਾ, ਜਿਹਦਾ ਸਾਫ਼ ਤੌਰ ਤੇ ਨਜ਼ਰ ਪੈ ਰਹੀ ਆ ਵੀ ਤਸਵੀਰਾਂ ਜਿਹੜੀਆਂ ਚੌਂਕਾਉਣ ਵਾਲੀਆਂ ਆਉਂਦੀਆਂ ਤੇ ਲੋਕ ਵੀ ਇਹਨਾਂ ਵਿੱਚ ਵੀ ਜਿਹੜਾ ਦਹਿਸ਼ਤ ਹੈ ਉਹ ਦੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਲੋਕ ਵੀ ਡਰ ਦੇ ਮਾਹੌਲ ਦੇ ਵਿੱਚ ਜੀਣ ਵਾਸਤੇ ਮਜਬੂਰ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਰੱਬ ਦੇ ਘਰ ਨੂੰ ਹੀ ਚੋਰ ਜਿਹੜੇ ਆ ਉਹ ਨਹੀਂ ਛੱਡ ਰਹੇ, ਤੇ ਜੇ ਉੱਥੇ ਕੋਈ ਇਨਸਾਨ ਮੌਜੂਦ ਹੁੰਦਾ, ਪੰਡਤ ਪੰਡਤ ਹੁੰਦਾ, ਮੰਦਰ ਦਾ ਪੁਜਾਰੀ ਹੁੰਦੇ, ਤੇ ਜੇ ਕੋਈ ਉਹਨਾਂ ਕੋਲ ਹਥਿਆਰ ਹੁੰਦਾ ਤੇ ਉਹਨਾਂ ਨਾਲ ਵੀ ਉਹਨਾਂ ਦਾ ਨੁਕਸਾਨ ਜਿਹੜਾ ਉਹ ਕਰ ਸਕਦੇ ਸੀ। ਇਹੋ ਜਿਹਾ ਡਰ ਜਿਹੜਾ ਇਹਨਾਂ ਦੇ ਮਨਾਂ ਵਿੱਚ ਬੈਠਾ ਹੋਇਆ। ਲੇਕਿਨ ਹੁਣ ਅ, ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਖਾਸ ਕਰਕੇ ਉਮੀਦ ਹੈ ਵੀ ਉਹ ਇਹਦੇ ਤੇ ਕਾਰਵਾਈ ਕਰੇ ਜਲਦੀ ਤੋਂ ਜਲਦੀ। ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਚੋਰ ਨੇ, ਲੁਟੇਰੇ ਨੇ, ਖੋਹ ਕਰਤਾ ਨੇ, ਇਹਨਾਂ ਤੇ ਜਿਹੜੀ ਆ ਕਾਰਵਾਈ ਸਖਤੀ ਦੇ ਨਾਲ ਕੀਤੀ ਜਾਵੇ ਤਾਂ ਜੋ ਮੰਦਰ ਦਾ ਜਿਹੜਾ ਬਚਾਅ ਅ, ਹੋ ਸਕੇ ਤੇ ਆਮ ਲੋਕਾਂ ਦਾ ਵੀ ਬਚਾਅ ਹੋ ਸਕੇ, ਵੀ ਇਹੋ ਜਿਹੇ ਮਾਹੌਲ ਦੇ ਵਿੱਚ ਲੋਕਾਂ ਨੂੰ ਜੀਣਾ ਨਾ ਪਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਦੇਖੋ ਫਿਰੋਜ਼ਪੁਰ ਦੇ ਹਾਲਾਤ, ਆਏ ਦਿਨ ਚੋਰੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ, ਲੇਕਿਨ ਪੁਲਿਸ ਪ੍ਰਸ਼ਾਸਨ ਲੱਗਦਾ ਵੀ ਕੁੰਭਕਰਨੀ ਨੀਂਦ ਸੁੱਤਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਦਾਅਵੇ ਬਹੁਤ ਕੀਤੇ ਜਾਂਦੇ ਨੇ ਵੀ ਅਸੀਂ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਚੋਰ ਆ, ਲੁਟੇਰੇ ਆ, ਇਹਨਾਂ ਦੇ ਉੱਤੇ ਜਿਹੜੀਆਂ ਨਕੇਲਾਂ ਕੱਸਦੇ ਪਏ ਆ ਤੇ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਕਰਦੇ ਆ। ਲੇਕਿਨ ਫਿਲਹਾਲ ਹਾਲਾਤ ਜਿਹੜੇ ਆ ਉਹ ਬਦਲਦੇ ਹੋਏ ਦਿਖਾਈ ਨਹੀਂ ਦਿੰਦੇ ਪਏ। ਲਗਾਤਾਰ ਜਿਹੜੀਆਂ ਚੋਰੀਆਂ ਤੇ ਲੁੱਟਾਂ ਦੀਆਂ ਜਾਂ ਵਾਰਦਾਤਾਂ ਹੁੰਦੀਆਂ ਹੋਈਆਂ ਸੀਸੀਟੀਵੀ ਵਿੱਚ ਕੈਦ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਹੁਣ ਤਾਂ ਜਿਹੜੇ ਚੋਰ ਹੈਗੇ ਆ ਉਹ ਰੱਬ ਦੇ ਘਰ ਨੂੰ ਵੀ ਜਿਹੜਾ ਛੱਡਦੇ ਹੋਏ ਨਹੀਂ ਦਿਖਾ ਰਿਹਾ। ਤੁਹਾਨੂੰ ਅਸੀਂ ਤਸਵੀਰ ਦਿਖਾਉਂਦੇ ਹਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਇੱਕ ਮੰਦਰ ਨੂੰ ਚੋਰ ਨੇ ਜਿਹੜਾ ਨਿਸ਼ਾਨਾ ਬਣਾਇਆ ਤੇ ਉੱਥੋਂ ਜਿਹੜਾ ਵੀ ਕਹਿ ਸਕਦੇ ਹਾਂ ਵੀ ਅਮ, ਕੀਮਤੀ ਜਿਹੜਾ ਸਮਾਨ ਹੈਗਾ ਉੱਥੋਂ ਜਿਹੜਾ ਚੋਰੀ ਕਰਕੇ ਉੱਥੋਂ ਲੈ ਗਿਆ। ਵੀ ਕਹਿ ਸਕਦੇ ਵੀ ਰੱਬ ਦੇ ਘਰ ਨੂੰ ਵੀ ਜਿਹੜਾ ਉਹ ਛੱਡਣ ਨੂੰ ਜਿਹੜੇ ਚੋਰ ਆ ਉਹ ਤਿਆਰ ਨਜ਼ਰੀ ਨਹੀਂ ਪੈਂਦੇ, ਵੀ ਜਿੱਥੇ ਹੀ ਦਾਅ ਲੱਗਦਾ ਉੱਥੇ ਜਿਹੜੇ ਆ ਉਹ ਚੋਰੀ ਕਰਨ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੰਦੇ ਆ। ਸਾਡੇ ਨਾਲ ਮੰਦਰ ਦੇ ਪੰਡਿਤ ਨਾਲ ਕੋਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਪੰਡਿਤ ਨਮਸਕਾਰ, ਕੀ ਹੁਆ ਪੰਡਿਤ?
ना जी की बात है जी, करीबन कोई ग्यारह सवा ग्यारह बजे के बीच की। मैं जो है साइड में गया हूँ क्या कहते हैं अंदर, और कुदरती उसी समय में बस एक चोर आया क्या कहते हैं, और वो चांदी का भोग लगाने के लिए प्याला रखा हुआ था हमने मंदिर में भगवान जी को, ठाकुर जी को। वो प्याला वो उठा के जो है ले गया क्या कहते हैं। और जब बाद में पता लगा तो सीसीटीवी से कि भाई एक जो है नशेड़ी पर्सन आया मंदिर में और वो जो है वो चांदी का प्याला उठाकर लेके गया। तो भगवान के मंदिर को भी नहीं छोड़ा जा रहा जी। जिससे एक महीना पहले भी किसी मंदिर में से जब पीतल की जोतें तक उठा के ले गए, तो चलो चांदी का था, कीमती था, तो पीतल की भी चीज़ें नहीं छोड़ रहे हैं। तो प्रशासन से यही दरख्वास्त है कि जी जितनी जल्द से जल्द हो इन पे जो है पकड़ बनाई जाए, क्योंकि आए दिन कोई ना कोई मंदिर तक को नहीं छोड़ा जा रहा है, तो कल को हमारे जैसे इंसानों की भी क्या जो है कि कहते हैं इसमें सेफ्टी है। क्योंकि अब तो चलो मैं था नहीं। मान लो पर्सन मैं मंदिर में होता, कोई हथियार होता, कुछ भी करता तो अगला चीज़ लेके जाता, मार के जाता, तो उसमें नुकसान कर सकता था।
नुकसान कर सकता है।
तो कृपया प्रशासन से यही विनती है कि जो है जी कि कहते हैं जल्द से जल्द जो है चोर को पकड़ा जाए और जो है सामान भी हमारा जो है वापस दिलाया जाए और बाकी लोगों की भी मदद हो सके जिसमें, क्योंकि क्योंकि जब प्रशासन कार्रवाई करेगा तो इंसान भी सेफ रहेगा। जब प्रशासन कार्रवाई नहीं करेगा तो मंदिर क्या क्या कहते हैं, मंदिरों में बैठने वाली संगत का भी क्या क्या कहते हैं, देखो इसमें सेफ्टी है।
इस मंदिर का नाम क्या है और किस इलाके में पड़ता है?
ये मंदिर का नाम है जी श्री तिरुपति वेंकटेश्वर बालाजी मंदिर, बाजार नंबर दो, फिरोजपुर छावनी। और मंदिर काफ़ी अच्छे से चल रहा है, संगत भी आती है, लेकिन जिस हिसाब से कल जो उसने वारदात की उसमें कोई कुदरती मंदिर में था नहीं, उसने मौके का जो है फ़ायदा उठाया और जो है वो उसने क्या कहते हैं उठाया। हमारे पास सीसीटीवी वीडियोज़ है तो मैं आपको दिखाता हूँ कि कहते हैं कैसे उसने जो है पहला उठाया और वो लग जो है अपनी जैकेट में छिपा के लेके गया है। कहते।
ਭਾਜੀ, ਕੀ ਹਾਲਾਤ ਜਿਹੜੇ ਬਣਦੇ ਪਏ ਨੇ, ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਚੋਰੀਆਂ, ਲੁੱਟਾਂ ਖੋਹਾਂ ਤੇ ਜਿਹੜੀ ਆ ਝਪਟ ਮਾਰੀ ਵੀ ਜਿਹੜੀ ਆ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
ਇਹ ਸਾਡੇ ਫਿਰੋਜ਼ਪੁਰ ਦੇ ਹੀ ਹਾਲਾਤ ਬਹੁਤ ਖਰਾਬ ਹੈ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ। ਇੱਥੇ ਰੋਜ਼ ਖਬਰਾਂ ਆ ਰਹੀਆਂ ਔਰ ਦਿਨ ਦਿਹਾੜੇ ਲੋਕੀ ਚੋਰੀਆਂ ਚਕਾਰੀਆਂ ਐਵੇਂ ਕਰ ਰਹੇ ਹੈ। ਮੇਰੀ ਸਾਹਮਣੇ ਹੀ ਦੁਕਾਨ ਹੈ ਦਵਾਈਆਂ ਦੀ, ਔਰ ਗਿਆਰਾਂ ਵਜੇ ਅਸੀਂ ਵੀ ਦੇਖਿਆ ਮੰਦਿਰ 'ਚ ਵੜਿਆ। ਹੁਣ ਕਿਸੇ ਦਾ ਕੀ ਪਤਾ ਲੱਗ ਸਕਦਾ ਵੀ ਬੰਦਾ ਕੀ ਕਰਨ ਗਿਆ, ਮੱਥਾ ਟੇਕ ਕੇ ਦੇਖ ਰਿਹਾ ਔਰ ਚੱਕਿਆ ਔਰ ਲੈ ਕੇ ਭੱਜ ਗਿਆ।
ਠੀਕ ਹੈ।
ਔਰ ਇੱਥੋਂ ਇੱਥੋਂ ਘੱਟੋ ਘੱਟ ਤਿੰਨ ਚਾਰ ਮੋਟਰਸਾਈਕਲ ਚੋਰੀ ਹੋ ਗਏ ਆ।
ਵੀ ਕਹਿ ਸਕਦੇ ਆ ਵੀ ਰੱਬ ਦੇ ਘਰ ਨੂੰ ਵੀ ਛੱਡਦੇ,
ਸਾਡਾ ਵੀ ਇੱਥੇ ਮੋਟਰਸਾਈਕਲ ਖੜਿਆ ਸੀਗਾ, ਬੰਦੇ ਬੈਠੇ ਆ ਮੋਟਰਸਾਈਕਲ ਤੇ, ਅੰਦਰ ਵੜੇ ਆ, ਮੱਥਾ ਕ- ਕਿਵੇਂ ਬੈਠੇ ਆ ਬਾਈ? ਕਹਿੰਦਾ ਜੀ ਮੈਂ ਮੱਥਾ ਟੇਕਣ ਚੱਲਿਆ, ਔਰ ਆਏ ਤਾਂ ਮੋਟਰਸਾਈਕਲ ਗਾਇਬ ਹੋ ਗਿਆ। ਇਹ ਫਿਰੋਜ਼ਪੁਰ ਦੇ ਹਾਲਾਤ ਬਹੁਤ ਖਰਾਬ ਹੈ।
ਪਰ ਹੁਣ ਰੱਬ ਦੇ ਘਰ ਨੂੰ ਵੀ ਨਹੀਂ ਛੱਡਦੇ ਪਏ ਜੀ।
ਪ੍ਰਸ਼ਾਸਨ ਦੀ ਇਹ ਰੱਬ ਕੀ ਕਰੂਗਾ, ਰੱਬ ਤਾਂ ਘਰੋਂ 'ਚ ਹੀ ਆਪ ਹੀ ਲੁੱਟ ਖੋਹ ਹੋਈ ਜਾਂਦੀ ਹੈ। ਇਹਦਾ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਸਾਡੇ ਨੇਤਾਵਾਂ ਦਾ ਕੰਮ ਹੈ ਜਿਹੜਾ ਫਿਰੋਜ਼ਪੁਰ ਵੱਲ ਧਿਆਨ ਨਹੀਂ ਦੇ ਰਹੇ।
ਵੀ ਕਹਿ ਸਕਦੇ ਆ ਵੀ ਫਿਰੋਜ਼ਪੁਰ ਵੱਲ ਜਿਹੜੇ ਆ ਧਿਆਨ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਜਾ ਰਿਹਾ, ਜਿਹਦਾ ਸਾਫ਼ ਤੌਰ ਤੇ ਨਜ਼ਰ ਪੈ ਰਹੀ ਆ ਵੀ ਤਸਵੀਰਾਂ ਜਿਹੜੀਆਂ ਚੌਂਕਾਉਣ ਵਾਲੀਆਂ ਆਉਂਦੀਆਂ ਤੇ ਲੋਕ ਵੀ ਉਹਨਾਂ ਵਿੱਚ ਵੀ ਜਿਹੜਾ ਦਹਿਸ਼ਤ ਹੈ ਉਹ ਦੇਖਣ ਨੂੰ ਮਿਲਦੀ ਪਈ ਹੈ, ਕਿਉਂਕਿ ਲੋਕ ਵੀ ਡਰ ਦੇ ਮਾਹੌਲ ਦੇ ਵਿੱਚ ਜੀਣ ਵਾਸਤੇ ਮਜਬੂਰ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਰੱਬ ਦੇ ਘਰ ਨੂੰ ਹੀ ਚੋਰ ਜਿਹੜੇ ਆ ਉਹ ਨਹੀਂ ਛੱਡ ਰਹੇ ਤੇ ਜੇ ਉੱਥੇ ਕੋਈ ਇਨਸਾਨ ਮੌਜੂਦ ਹੁੰਦਾ, ਪੰਡਤ ਪੰਡਤ ਹੁੰਦਾ, ਮੰਦਰ ਦਾ ਪੁਜਾਰੀ ਹੁੰਦੇ ਤੇ ਜੇ ਕੋਈ ਉਹਨਾਂ ਕੋਲ ਹਥਿਆਰ ਹੁੰਦਾ ਤੇ ਉਹਨਾਂ ਨਾਲ ਵੀ ਉਹਨਾਂ ਦਾ ਨੁਕਸਾਨ ਜਿਹੜਾ ਉਹ ਕਰ ਸਕਦੇ ਸੀ। ਇਹੋ ਜਿਹਾ ਡਰ ਜਿਹੜਾ ਇਹਨਾਂ ਦੇ ਮਨਾਂ ਵਿੱਚ ਬੈਠਾ ਹੋਇਆ। ਲੇਕਿਨ ਹੁਣ ਅ, ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਖਾਸ ਕਰਕੇ ਉਮੀਦ ਹੈ ਵੀ ਉਹ ਇਹਦੇ ਤੇ ਕਾਰਵਾਈ ਕਰੇ ਜਲਦੀ ਤੋਂ ਜਲਦੀ। ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਚੋਰ ਨੇ, ਲੁਟੇਰੇ ਨੇ, ਖੋਹ ਕਰਤਾ ਨੇ, ਇਹਨਾਂ ਤੇ ਜਿਹੜੀ ਆ ਕਾਰਵਾਈ ਸਖਤੀ ਦੇ ਨਾਲ ਕੀਤੀ ਜਾਵੇ ਤਾਂ ਜੋ ਮੰਦਿਰ ਦਾ ਜਿਹੜਾ ਬਚਾਅ ਅ, ਹੋ ਸਕੇ ਤੇ ਆਮ ਲੋਕਾਂ ਦਾ ਵੀ ਬਚਾਅ ਹੋ ਸਕੇ, ਵੀ ਇਹੋ ਜਿਹੇ ਮਾਹੌਲ ਦੇ ਵਿੱਚ ਲੋਕਾਂ ਨੂੰ ਜੀਣਾ ਨਾ ਪਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।